ਇਹ ਨਾਕਾਬੰਦੀ ਮਾਨਯੋਗ ਐਸਐਸਪੀ ਸੰਗਰੂਰ ਸ਼੍ਰੀ ਸਰਤਾਜ ਚਾਹਲ ਦੀ ਹਦਾ- ਹਦਾਇਤਾਂ ਦੇ ਮੁਤਾਬਕ ਪੰਜਾਬ ਤੇ ਹਰਿਆਣਾ ਦੇ ਇਲੈਕਸ਼ਨ ਨੂੰ ਮੱਦੇਨਜ਼ਰ ਰੱਖਦੇ ਕੀਤੀ ਗਈ ਆ। ਇਸ ਵਿੱਚ ਸਾਡੇ ਦੇ ਪੰਜਾਬ ਪੁਲਿਸ ਦੇ ਨਾਲ ਨਾਲ ਤਾਮਿਲਨਾਡੂ ਪੁਲਿਸ ਫੋਰਸ ਦੇ ਜਵਾਨ ਵੀ ਸ਼ਾਮਲ ਨੇ, ਜੋ ਇਸ ਨਾਕੇ ਦੌਰਾਨ ਅੱਜ ਛੇ ਲੱਖ ਵੀਹ ਹਜ਼ਾਰ ਰੁਪਏ ਦੀ ਕਰੰਸੀ ਜ਼ਬਤ ਕੀਤੀ ਗਈ ਆ। ਕਰੰਸੀ ਜ਼ਬਤ ਕਰਕੇ ਅਗਲੀ ਤਫਤੀਸ਼ ਕੀਤੀ ਜਾ ਰਹੀ ਹੈ ਵੀ ਇਹ ਰਾਸ਼ੀ ਕਿੱਥੋਂ ਆਈ ਤੇ ਕਿੱਥੇ ਜਾਣੀ ਸੀਗੀ। ਤੇ ਦਸ ਗ੍ਰਾਮ ਅਫੀਮ ਵੀ ਰਿਕਵਰ ਕੀਤੀ ਗਈ ਹੈ, ਜਿਹਦਾ ਪ- ਕੇਸ ਰਜਿਸਟਰ ਕੀਤਾ ਗਿਆ। ਕੱਲ੍ਹ ਵੀ ਇਸ ਨਾਕੇ ਤੋਂ ਬਾਰਾਂ ਸੌ ਸੱਠ ਤੱਕ ਦੇ ਕਰੀਬ ਗੋਲੀਆਂ ਬਰਾਮਦ ਹੋਈਆਂ ਸੀ। ਇਹ ਨਾਕਾ ਕਰੀਬ ਇੱਕ ਮਹੀਨੇ ਤੋਂ ਚੱਲ ਰਿਹਾ ਇਲੈਕਸ਼ਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ, ਤੇ ਕਾਫੀ ਰਿਕਵਰੀਜ਼ ਹੋਈਆਂ ਨੇ ਤੇ ਅੱਗੇ ਵੀ ਉਮੀਦ ਆ ਕਾਫੀ ਰਿਕਵਰੀ ਹੋਣ ਦੀ। ਤੇ
ਸਰ, ਕਿਸ ਤਰ੍ਹਾਂ ਦੀ ਜਿਹੜੀ ਕਿੰਨੇ ਜਿਹੜੇ ਨਾਕਾਬੰਦੀ ਦੌਰਾਨ ਕਿੰਨੇ ਮੁਲਾਜ਼ਮ ਜਿਹੜੇ ਆਪਣੇ ਤੈਨਾਤ ਹੈ?
ਅੱਜ ਸਾਡੇ ਕੋਲੇ ਵੀਹ ਦੇ ਕਰੀਬ ਮੁਲਾਜ਼ਮ ਇੱਥੇ ਤੈਨਾਤ ਨੇ, ਜੋ ਕਿ ਤਾਮਿਲਨਾਡੂ ਪੁਲਿਸ ਫੋਰਸ, ਪੰਜਾਬ ਪੁਲਿਸ, ਸਾਡੇ ਚੌਂਕੀ ਇੰਚਾਰਜ, ਐਸਐਚਓ, ਸਾਡੇ ਐਸਪੀ ਹੈੱਡਕੁਆਟਰ ਸਾਹਿਬ ਵੀ ਅੱਜ ਕਾਫੀ ਦੇਰ ਇਸ ਨਾਕੇ ਤੇ ਮੌਜੂਦ ਰਹੇ ਨੇ। ਐਕਸਾਈਜ਼ ਦੇ ਇੰਸਪੈਕਟਰ ਵੀ ਇੱਥੇ ਮੌਜੂਦ ਸਨ ਤੇ ਸਾਡੀ ਐਸਐਸਟੀ ਟੀਮ ਵੀ ਇਸ ਨਾਕੇ ਤੇ ਮੌਜੂਦ ਸੀ, ਕਿਉਂਕਿ ਅੱਜ ਪੱਚੀ ਤਰੀਕ ਨੂੰ ਹਰਿਆਣਾ ਵਿੱਚ ਇਲੈਕਸ਼ਨ ਆ, ਤਾਂ ਜੋ ਕੋਈ ਵੀ ਇਲੀਗਲ ਸਮਾਨ ਜਾਂ ਪੈਸਾ ਪੰਜਾਬ ਤੋਂ ਹਰਿਆਣੇ ਨੂੰ ਨਾ ਜਾ ਸਕੇ। ਇਸ ਨੂੰ ਮੱਦੇਨਜ਼ਰ ਰੱਖਦੇ ਹੋਏ ਅੱਜ ਚੈਕਿੰਗ ਕੀਤੀ ਗਈ, ਜੋ ਚੈਕਿੰਗ ਦੌਰਾਨ ਇਹ ਸਾਰੀਆਂ ਚੀਜ਼ਾਂ ਬਰਾਮਦ ਕੀਤੀਆਂ ਗਈਆਂ।
ਜਿਹੜਾ ਹਰਿਆਣਾ ਤੇ ਪੰਜਾਬ ਦੇ ਉੱਤੇ ਬਾਰਡਰ, ਕਿੰਨੇ ਬਾਰਡਰ ਤੇ ਨਾਕਾ ਜਿਹੜਾ ਆਪਣੇ ਦਿੱਤਾ ਹੋਇਆ?
ਇਹ ਸਾਡੇ ਸੱਤ ਬਾਰਡਰ ਨੇ, ਸੱਤ ਨਾਕੇ ਨੇ ਜੋ ਮੂਨਕ ਚਲਾਏ ਗਏ ਨੇ, ਤੇ ਦੋ ਨਾਕੇ ਇੱਕ ਪੈਟਰੋਲਿੰਗ।